ਦਿਨੇਸ਼ ਕੰਗ ਮਾਣ ਕਰਦਾ। ਹਾਂਜੀ ਬਸੰਤ ਜੀ।
ਹਰਜੀਤ, ਨੋਟ ਕਰ ਲਈਂ, ਖਡੂਰ ਸਾਹਿਬ ਦੇ ਜਿਹੜੇ ਜਾਫੀ ਜੱਫੇ ਲਾਉਣਗੇ 500। ਰਾਜੂ ਯੂਕੇ, ਤਰਲੋਚਨ ਸਾਡਾ ਵੀਰ ਯੂਕੇ, ਤੋਚੀ ਨਾਲ ਜਰਮਨ ਤੇ ਨਾਲ ਗਿੱਲ ਸਾਡਾ ਵੀਰ ਗੁਰਪ੍ਰੀਤ ਗਿੱਲ ਭੁੱਲਰ, ਇਹ ਸਾਰੇ ਭਰਾਵਾਂ ਵੱਲੋਂ ਇਹ ਖਡੂਰ ਸਾਹਿਬ ਦੇ ਜਾਫੀਆਂ ਲਈ ਜਿਹੜੇ ਮਾਇਆ ਦੇ ਗੱਫੇ ਦਿੱਤੇ ਜਾਣੇ ਆ।
ਲਓ ਇਧਰਲੇ ਪਾਸੇ ਰਾਜੂ ਕੋਟਲੇ ਵਾਲੀ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ। ਸਾਡੇ ਸਿੰਮੂ ਕੰਗ ਦਾ ਤਰਲੋਚਨ ਗਿੱਲ ਯੂਕੇ ਵੱਲੋਂ 11,000 ਦਾ ਸਨਮਾਨ ਹੋਵੇਗਾ। ਲਓ ਇਧਰਲੇ ਪਾਸੇ ਰਾਜੂ ਕੋਟਲੇ ਭੜੀ ਵਾਲਾ, ਥਾਂਦੇ ਵਾਲੀ ਸੀਪਾ, ਆਓ ਖੜਦੇ ਪੈਰ ਵੱਜਦੀਆਂ ਧੌਲਾਂ। ਆ ਮੇਰੇ ਪੰਜਾਬੀ ਵੀਰੋ, ਇਸ ਸਮੇਂ ਗੱਡਾ ਡੇਂਗਾਂ ਤੇ ਕੀਤਾ ਹੋਇਆ ਨੌਜਵਾਨ ਨੇ। ਪੁਆਇੰਟ ਸੀਪਾ ਥਾਂਦੇ ਵਾਲੀਆ ਜੋੜ ਗਿਆ।
1000 ਦਾ ਜੱਫਾ ਲੱਗ ਗਿਆ, ਦੇ ਦਈਏ ਜਰਮਨ ਜੀ।
ਜਿਹੜੇ
ਸਾਡੇ ਸਵਰਗੀ ਬਲਕਾਰ ਸਿੰਘ ਜੀ ਬਾਗੜੀਆਂ।
ਜ਼ਿਆਦੇ ਆ ਫਿਰ ਤੁਹਾਡੇ ਪੈਸੇ।
ਤੇ ਜਰਮਨ ਜੀਤ ਯੂਕੇ, ਬਲਵਿੰਦਰ ਸਿੰਘ ਜੀ ਬਿੱਲਾ।
1500 ਦੇ ਦੋ ਜੱਫੇ ਸੱਤੂ ਦੇ ਸੀਗੇ। ਅਨਮੋਲ ਕਲੇਰ ਆਸਟ੍ਰੇਲੀਆ, ਬਾਈ ਜੀ ਪੈਸੇ ਦੇ ਦਿਓ, ਦੋ ਜੱਫੇ ਲਾ ਕੇ ਆ। 1500 ਰੁਪਏ ਦੇ ਦਿਓ। ਆਓ ਸਾਹਮਣੇ ਜੱਫਾ ਲੱਗਿਆ, ਨੰਬਰ ਥਾਂਦੇ ਵਾਲੀਏ ਸੀਪੇ ਨੇ ਜੋੜ ਦਿੱਤਾ ਹੈ ਤੇ 2000 ਰੁਪਇਆ ਲਾਇਆ ਸੀਗਾ ਮਨਦੀਪ, ਮੈਂ ਤਾਂ ਹੀ ਬੋਲੂੰ।
ਲਓ ਇਧਰਲੇ ਪਾਸੇ ਕਹਿੰਦੇ ਕਬੱਡੀ ਰਾਜੂ ਦੀ ਆ ਮੇਰੇ ਵੀਰੋ। ਲਓ, ਲੈ ਵੀ ਗੋਰਿਆ, ਲਾ ਕੋਈ ਤਕੜਾ ਜੱਫਾ, ਜਾਂ ਕਹਿ ਦੇ ਸੀਪੇ ਨੂੰ ਤੇ ਜਾਂ ਫਿਰ ਕਹਿ ਦੇ ਭੋਰੇ ਨੂੰ ਤੇ ਜਾਂ ਫਿਰ ਕਹਿ ਦੇ ਸੋਨੇ ਨੂੰ। ਐਨ ਕਹਿੰਦੇ ਸਟਾਪਰ ਕਾਇਮ ਆ, ਪਰ ਇਧਰਲੇ ਪਾਸੇ ਕਹਿੰਦੇ ਓ ਓ ਓ ਓ ਓ ਜੱਫਾ।
ਆਓ ਸਿਰਾ ਲਾ ਦਿੱਤਾ, ਬਰਾਬਰ ਦੀ ਭਾਜੀ ਥਾਂਦੇ ਵਾਲੀਏ ਸੀਪੇ ਨੇ ਮੋੜ ਦਿੱਤੀ ਹੈ। ਇਹ ਥਾਂਦੇ ਵਾਲੀਆ ਸੀਪਾ ਹੈ, ਇਹ ਕਾਲੇ ਥਾਂਦੇ ਵਾਲੀਏ ਦਾ ਪੇਂਡੂ ਹੈ। ਅੱਜ ਦਾ ਬੈਸਟਾਂ ਨੂੰ ਫੋੜ ਹੈ ਤੋਚੀ ਗਿੱਲ ਭਾਜੀ। ਅੱਜ ਦਾ ਕਹਿੰਦੇ ਕਬੱਡੀ ਕੱਪ 20 ਤੋਂ 25 ਲੱਖ ਦਾ ਮੈਨੂੰ ਲੱਗਦਾ ਬਜਟ ਬਣ ਜਾਣਾ ਹੈ। ਜਿਹੜੇ ਪਲੇਅਰ ਸੱਦੇ ਆ ਨਾ, ਇਹ ਟੀਮਾਂ ਦਾ ਪਾਰਟੀਸਪੇਟ ਵੀ ਬਹੁਤ ਹੈ। ਆਓ ਸਾਹਮਣੇ ਕਹਿੰਦੇ
ਸਿੰਮੂ ਦੀ ਰੇਡ ਕਹਿੰਦੇ 3000 ਰੁਪਏ ਦੀ ਬਸੰਤ ਭਾਜੀ, ਸਿੰਮੂ ਦੀ ਰੇਡ ਕਹਿੰਦੇ ਭੱਗੂ ਵੱਲੋਂ, ਨਵਜੋਤ ਜਲੰਧਰੀ ਵੱਲੋਂ 3000 ਦੀ, ਜੱਫਾ ਲੱਗਿਆ ਜਾਫੀ ਨੂੰ। ਉਹ ਨਹੀਂ ਤੇ ਫਿਰ ਥਾਂਦੇ ਵਾਲੀਆ, ਉਹ ਥਾਂਦੇ ਵਾਲੀਆ ਲੈ ਗਿਆ। ਉਹ 3000 ਦੇ ਦਈਏ।
ਥਾਂਦੇ ਵਾਲੀਏ ਨੇ ਜੱਫਾ ਲਾ ਦਿੱਤਾ। ਵੀਰ ਜੀ ਲਿਆਓ 500 ਰੁਪਇਆ ਜਿਹੜਾ ਗੁਰਜਾਬ ਵੱਲੋਂ ਲੱਗਿਆ ਹੈ। ਦੋ ਰੇਡਾਂ ਦੇ ਜੀ 500 ਰੁਪਇਆ ਦਿਓ ਜੀ। ਰਾਜੂ ਕੋਟਲੇ ਭੜੀ ਨੇ 17 ਕਬੱਡੀਆਂ ਪਾ ਕੇ 13 ਨੰਬਰ ਹਾਸਲ ਕੀਤੇ ਆ ਤੇ ਦਬੁਰਜੀ ਵਾਲੇ ਦੀਪ ਨੇ 16 ਕਬੱਡੀਆਂ ਪਾ ਕੇ ਤੇ 14 ਨੰਬਰ ਹਾਸਲ ਕੀਤੇ ਆ। ਦਬੁਰਜੀ ਵਾਲਾ ਦੀਪ ਅੱਜ ਦੇ ਦੀਨੇ ਵਾਲੇ ਦੇ ਕਬੱਡੀ ਕੱਪ ਦਾ ਫੋੜ ਦਾ ਜੇਤੂ। ਬੈਸਟ ਜਾਫੀ ਵੀ ਦੱਸਦੇ ਆ, ਬੈਸਟ ਜਾਫੀਆਂ ਵਿੱਚੋਂ ਸੱਤੂ ਦੇ 8 ਟੱਚ ਤੇ 3 ਜੱਫੇ ਆ। ਗੁਰਦਿੱਤ ਦੇ 11 ਟੱਚ ਤੇ 2 ਜੱਫੇ ਆ। ਹਰਪਾਲ ਕਾਲਮਾ ਦੇ 4 ਟੱਚ ਤੇ 1 ਜੱਫਾ। ਤੇ ਦੂਸਰੇ ਪਾਸੇ ਥਾਂਦੇ ਵਾਲੀਏ ਸੀਪੇ ਨੇ 6 ਟੱਚ ਤੇ 5 ਜੱਫੇ ਲਾਏ ਆ। ਤੇ ਗਗਨ ਸੂਰੇ ਵਾਲੀਏ ਨੇ 11 ਟੱਚ ਤੇ 2 ਜੱਫੇ ਲਾਏ ਆ। ਤੇ ਬੂਰੇ ਨੇ 6 ਟੱਚ ਤੇ 1 ਜੱਫਾ ਲਾਇਆ। ਅੱਜ ਦੇ ਕਬੱਡੀ ਕੱਪ ਦਾ ਥਾਂਦੇ ਵਾਲੀਆ ਸੀਪਾ ਬੈਸਟ ਜਾਫੀ ਫੋਰ ਦਾ ਜੇਤੂ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।